ਜਲਾਲਾਬਾਦ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਲੱਗੀ ਹੈ। ਹਨੀ ਟਰੈਪ ਦੇ ਜਾਲ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਫਸਾ ਕੇ ਉਹਨਾਂ ਤੋਂ ਲੱਖਾਂ ਰੁਪਏ ਐਂਠਣ ਵਾਲੇ ਇੱਕ ਗਿਰੋਹ ਨੂੰ ਕਾਬੂ ਕੀਤਾ ਹੈ। ਦੱਸ ਦਈਏ ਕਿ ਦਸ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚੋਂ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਸ਼ਾਮਲ ਹੈ। ਦੱਸ ਦਈਏ ਕਿ ਇਸ ਦੇ ਵਿੱਚ ਪੰਜ ਦੇ ਕਰੀਬ ਔਰਤਾਂ ਨੇ ਅਤੇ ਪੰਜ ਹੀ ਇਹਦੇ ਵਿੱਚ ਆਦਮੀ ਨੇ, ਜਿਨ੍ਹਾਂ ਦੇ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਫੋਨ ਕਾਲ ਕਰ ਉਸ ਤੋਂ ਬਾਅਦ ਬੁਲਾਇਆ ਜਾਂਦਾ ਸੀ, ਆਪਣੇ ਟਿਕਾਣੇ ਤੇ ਬੁਲਾਇਆ ਜਾਂਦਾ ਸੀ, ਜਿਸ ਤੋਂ ਬਾਅਦ ਇਤਰਾਜ਼ਯੋਗ ਹਾਲਤ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਮੋਬਾਈਲਾਂ ਦੇ ਵਿੱਚ ਖਿੱਚ ਲਿੱਤੀਆਂ ਜਾਂਦੀਆਂ ਸੀ। ਤਾਂ ਉਸ ਤੋਂ ਬਾਅਦ ਉਹਨਾਂ ਤੋਂ ਮੰਗ ਕੀਤੀ ਜਾਂਦੀ ਸੀ, ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ। ਔਰ ਇਹ ਗਿਰੋਹ ਜਿਹੜਾ ਹੈਗਾ ਇਸ ਦਾ ਮੁੱਖ ਸਰਗਨਾ ਦੱਸਿਆ ਜਾ ਰਿਹਾ ਹੈ ਕਿ ਇੱਕ ਲੇਡੀ ਹੈ ਜੋ ਲੁਧਿਆਣਾ ਦੀ ਰਹਿਣ ਵਾਲੀ ਹੈ ਔਰ ਇਹਨਾਂ ਦੇ ਵੱਲੋਂ ਇਹ ਗਿਰੋਹ ਚਲਾਇਆ ਹੋਇਆ ਸੀ ਔਰ ਇਸ ਗਿਰੋਹ ਦੇ ਅੱਠ ਮੈਂਬਰ ਕਾਬੂ ਕੀਤੇ ਗਏ ਨੇ, ਜਿਨ੍ਹਾਂ ਕੋਲੋਂ ਇੱਕ ਟੋਇਟਾ ਕਰੋਲਾ ਕਾਰ, ਪੰਜ ਲੱਖ ਰੁਪਈਆ ਕੈਸ਼ ਅਤੇ ਦੋ ਚੈੱਕ ਬਰਾਮਦ ਹੋਏ ਨੇ, ਜਿਸ ਦੇ ਵਿੱਚ ਇੱਕ ਚੈੱਕ ਪੰਜ ਲੱਖ ਦਾ ਤੇ ਇੱਕ ਚੈੱਕ ਦਸ ਲੱਖ ਰੁਪਏ ਦਾ, ਤਾਂ ਟੋਟਲ ਵੀਹ ਲੱਖ ਰੁਪਈਆ ਜਿਹੜਾ ਹੈਗਾ ਇਹਨਾਂ ਦੇ ਕੋਲੋਂ ਬਰਾਮਦ ਹੋਇਆ। ਕਹਿ ਸਕਦੇ ਹਾਂ ਕਿ ਜਿਹੜਾ ਇਹਨਾਂ ਦੇ ਵੱਲੋਂ ਬਲੈਕਮੇਲ ਕਰਕੇ ਉਗਰਾਇਆ ਗਿਆ ਸੀ ਔਰ ਇਹ ਲੋਕ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਡੀਐਸਪੀ ਸਬ ਡਿਵੀਜ਼ਨ ਜਲਾਲਾਬਾਦ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਸੁਰਿੰਦਰ ਸਿੰਘ ਨਾਮ ਦਾ ਇੱਕ ਸ਼ਖਸ ਹੈ ਬੱਗੇ ਕੇ ਮੋੜ ਦਾ, ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਅਤੇ ਉਸ ਤੋਂ ਪੰਜਾਹ ਲੱਖ ਰੁਪਏ ਦੀ ਫਰੌਤੀ ਜਿਹੜੀ ਹੈ ਮੰਗੀ ਗਈ ਸੀ। ਪੰਜਾਹ ਲੱਖ ਰੁਪਈਆ ਉਸ ਤੋਂ ਬਲੈਕਮੇਲਿੰਗ ਦੇ ਐਵਜ਼ ਵਿੱਚ ਮੰਗਿਆ ਗਿਆ ਸੀ, ਜਿਸ ਦੇ ਵਿੱਚੋਂ ਪੰਜ ਲੱਖ ਕੈਸ਼ ਲੈ ਲਿਆ ਸੀ। ਔਰ ਜਲਾਲਾਬਾਦ ਹੀ ਇਹਨਾਂ ਦੇ ਵੱਲੋਂ ਬਕਾਇਦਾ ਕਚਹਿਰੀਆਂ ਦੇ ਵਿੱਚ ਅਸਟਾਮ ਤਿਆਰ ਕਰਵਾਏ ਜਾ ਰਹੇ ਸੀ ਰਾਜੀਨਾਮੇ ਦੇ, ਜਿਸ ਦਾ ਪਤਾ ਲੱਗਣ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਅਤੇ ਇੱਕ ਪੁਲਿਸ ਮੁਲਾਜ਼ਮ ਵੀ ਇਸ ਦੇ ਵਿੱਚ ਸ਼ਾਮਲ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਹਿਰਾਸਤ ਵਿੱਚ ਲੈ ਲਿਆ। ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਦਿਖਾਣੇ ਆ ਇਸ ਗਿਰੋਹ ਦੀਆਂ ਔਰ ਇਸ ਗਿਰੋਹ ਦੇ ਵਿੱਚ ਜੋ ਲੇਡੀਜ਼ ਹੈਗੀਆਂ ਉਹਨਾਂ ਦੀਆਂ ਤਸਵੀਰਾਂ ਔਰ ਜੋ ਬੰਦੇ ਇਹਦੇ ਵਿੱਚ ਹੈਗੇ ਆ ਸ਼ਾਮਲ ਆ ਉਹਨਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਣੇ ਆ। ਥਾਣਾ ਸਿਟੀ ਇਸ ਟਾਈਮ ਮੌਜੂਦ ਹੈਗੇ ਆ, ਥਾਣਾ ਸਿਟੀ ਜਲਾਲਾਬਾਦ ਦੇ ਵਿੱਚ ਮੌਜੂਦ ਆ ਔਰ ਇਹ ਪੂਰਾ ਮਾਮਲਾ ਜਿਹੜਾ ਹੈਗਾ ਇਹ ਨਿਕਲ ਕੇ ਸਾਹਮਣੇ ਆਇਆ ਔਰ ਦੱਸ ਦਈਏ ਕਿ ਇਹ ਪੂਰੇ ਦਾ ਪੂਰਾ ਇੱਕ ਗਿਰੋਹ ਜਿਹੜਾ ਹੈਗਾ ਇਸ ਨੂੰ ਕਾਬੂ ਕੀਤਾ ਗਿਆ ਪੁਲਿਸ ਦੇ ਵੱਲੋਂ। ਵੱਡੀ ਕਾਮਯਾਬੀ ਹੈ ਪੁਲਿਸ ਦੀ ਔਰ ਪੁਲਿਸ ਦੇ ਵੱਲੋਂ ਇਸ ਗਿਰੋਹ ਦੇ ਕਈ ਮੈਂਬਰ ਜਿਹੜੇ ਹੈਗੇ ਆ ਉਹ ਕਾਬੂ ਕਰ ਲਿੱਤੇ ਗਏ ਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਪੰਜ ਔਰਤਾਂ ਨੇ ਇਹਦੇ ਵਿੱਚ ਅਤੇ ਤਿੰਨ ਸ਼ਖਸ ਜਿਹੜੇ ਹੈਗੇ ਆ ਉਹ ਕਾਬੂ ਕਰ ਲਿੱਤੇ ਗਏ ਆ ਔਰ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਸ ਪੂਰੇ ਮਾਮਲੇ ਨੂੰ ਅੰਜਾਮ ਦਿੱਤਾ ਜਾਂਦਾ ਸੀ ਔਰ ਕਿੰਨੇ ਦੇਰ ਦੇਰ ਤੋਂ ਜਿਹੜਾ ਹੈਗਾ ਇਹ ਇਹ ਕੰਮ ਦੇ ਵਿੱਚ ਲੱਗੇ ਹੋਏ ਸਨ। ਤਾਂ ਤਸਵੀਰਾਂ ਜਿਹੜੀਆਂ ਹੈਗੀਆਂ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਹ ਗਿਰੋਹ ਜਿਹੜਾ ਹੈਗਾ ਇਸ ਦਾ ਪਰਦਾਫਾਸ਼ ਕੀਤਾ ਗਿਆ ਜਲਾਲਾਬਾਦ ਪੁਲਿਸ ਦੇ ਵੱਲੋਂ। ਜਲਾਲਾਬਾਦ ਥਾਣਾ ਸਿਟੀ ਦੇ ਇੰਚਾਰਜ ਅੰਗਰੇਜ਼ ਕੁਮਾਰ ਮੌਜੂਦ ਨੇ ਔਰ ਪੂਰਾ ਗੈਂਗ ਜਿਹੜਾ ਹੈਗਾ ਉਹ ਪੁਲਿਸ ਦੇ ਹੱਥੇ ਚੜਿਆ। ਕੋਸ਼ਿਸ਼ ਕਰਦੇ ਹਾਂ ਇਹਨਾਂ ਤੋਂ ਜਾਣਨ ਦੀ ਕਿ ਇਹ ਕਿਸ ਤਰ੍ਹਾਂ ਦੇ ਨਾਲ ਇਸ ਨੂੰ ਅੰਜਾਮ ਦਿੰਦੇ ਸੀ।
ਜੀ, ਕੀ ਨਾਮ ਵੀਰੇ?
ਮੇਰਾ ਨਾਮ ਸੁਖਚੈਨ ਸਿੰਘ।
ਸੁਖਚੈਨ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਮੈਂ ਕਿੜਿਆਂ ਵਾਲੇ ਤੋਂ।
ਕੀੜਿਆਂ ਵਾਲਾ। ਕੀ ਕੀਤਾ, ਕਾਹਤੋਂ ਪੁਲਿਸ ਨੇ ਕਾਬੂ ਕੀਤਾ ਤੁਹਾਨੂੰ?
ਮੈਂ ਤਾਂ ਸਰ ਮੇਰੇ ਦੋਸਤ ਸੀਗਾ, ਉਹਨੇ ਮੈਨੂੰ ਫੋਨ ਕੀਤਾ, ਮੈਂ ਉਹਨੂੰ ਪੈਸੇ ਫੜਾਉਣ ਆਇਆ ਸੀਗਾ ਹਜ਼ਾਰ ਰੁਪਇਆ। ਉਹ ਕਹਿੰਦੇ ਵੀ ਕੁੜੀ ਦਾ ਰਾਜੀਨਾਮਾ, ਪੰਜ ਮਿੰਟ ਖੜ੍ਹ ਜਾਓ। ਪੰਜ ਮਿੰਟ ਖੜ੍ਹਨ ਦੇ ਚੱਕਰ ਚੱਕਰ ਦੇ ਵਿੱਚ ਮੈਂ ਬਹੁਤ ਮਿੰਨਤਾਂ ਕੀਤੀਆਂ ਵੀ ਮੈਂ ਅਸੀਂ ਨਹੀਂ ਗਏ। ਉਹ ਜਿਹੜੇ ਮੁੰਡੇ ਮੇਨ ਆ ਉਹ ਭੱਜ ਗਏ ਜੀ।
ਨਹੀਂ, ਰਾਜੀਨਾਮਾ ਤੁਹਾਨੂੰ ਦੱਸਿਆ ਹੀ ਹੋਣਾ, ਕਾਹਦਾ ਰਾਜੀਨਾਮਾ?
ਨਹੀਂ, ਨਹੀਂ ਦੱਸਿਆ। ਮੈਂ ਪਟਿਆਲੇ ਤੋਂ ਆਇਆ ਸੁਬਾਹ ਹੀ ਤੇ ਉਹਨੇ ਹਜ਼ਾਰ ਰੁਪਇਆ ਮੰਗਿਆ।
ਹੂੰ
ਮੈਂ ਕੰਪਾਈਨ ਤੋਂ ਆਇਆ ਜੀ, ਮੇਰੇ ਹੱਥ ਦੇਖ ਲਓ ਕੰਪਾਈਨ ਵਾਲੇ ਆ।
ਹੂੰ
ਕਿਸ ਦੋਸ਼ ਤੇ ਤੁਹਾਨੂੰ ਗ੍ਰਿਫਤਾਰ ਕੀਤਾ?
ਤੇ ਟਿਕਟਾਂ ਮੇਰੇ ਕੋਲੇ ਪਈਆਂ ਗਈ ਘਰੇ।
ਤਾਂ ਬਿਲਕੁਲ ਮੇਨ ਜਿਹੜਾ ਇਸ ਦੇ ਵਿੱਚ ਕੁਲਪ੍ਰੀਤ ਹੈ, ਉਹਦੇ ਨਾਲ ਵੀ ਗੱਲ ਕਰਦੇ ਹਾਂ।
ਰਾਜੀਨਾਮਾ ਕਰਾਉਣ ਆਏ ਸੀ, ਸਰਪੰਚ ਨਾਲ ਸੀਗਾ,
ਹਾਂਜੀ, ਇੱਕ ਮਿੰਟ।
ਸਰਪੰਚ ਨਾਲ ਸੀ, ਸਰਪੰਚ ਤੇ ਮੈਂ ਰਲ ਕੇ ਮੇਰੇ ਘਰੋਂ ਹੀ ਆਏ ਸੀ ਤੇ ਉਹ ਉਹ ਰਾਜੀਨਾਮੇ ਦੇ ਪਿੱਛੇ ਇੱਥੇ ਆਏ।
ਹੂੰ
ਉਹ ਆਪਦਾ ਰਾਜੀਨਾਮਾ ਲਿਖਦੇ ਰਹੇ ਤੇ ਸਾਨੂੰ ਗੱਲਾਂ 'ਚ ਬਿਠਾਈ ਰੱਖਿਆ ਨੇ।
ਕਿਸ ਚੀਜ਼ ਦਾ ਰਾਜੀਨਾਮਾ ਕਰਾਉਣ ਲੱਗੇ?
ਇਹ ਇਹਨਾਂ ਦਾ ਕੋਈ ਰੌਲਾ ਸੀ ਕੁੜੀ ਕੜੀ ਦਾ ਜੀ, ਸਾਨੂੰ ਇਹ- ਇਸ ਗੱਲਾਂ ਦਾ ਨਹੀਂ ਪਤਾ ਸੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਘਬਾਏ ਦਾ ਰਹਿਣ ਵਾਲਾ ਜੀ।
ਘਬਾਏ ਦੇ ਰਹਿਣ ਵਾਲੇ ਹੋ।
ਹਾਂਜੀ।
ਤੁਹਾਨੂੰ ਪਤਾ ਨਹੀਂ ਸੀਗਾ ਵੀ ਇਹ ਕੀ ਅਹ, ਚੱਲ ਰਿਹਾ?
ਨਹੀਂ ਜੀ, ਮੈਨੂੰ ਨਹੀਂ ਪਤਾ। ਇੱਥੇ ਆ ਪਤਾ ਲੱਗਿਆ ਵੀ ਉਹ ਰਾਜੀਨਾਮਾ ਸੀ ਜਦੋਂ ਕਰਾਉਣ ਆਏ ਆ ਤਾਂ ਪਤਾ ਲੱਗਿਆ ਜੀ ਸਰ।
ਤੇ ਪੁਲਿਸ ਨੇ ਐਵੇਂ ਕਾਬੂ ਕਰ ਲਿਆ ਤੁਹਾਨੂੰ?
ਇਹ ਤਾਂ ਹੁਣ ਇਹਨਾਂ ਪਤਾ ਜੀ ਕਿਆ ਕਾਹਤੋਂ ਕਰਿਆ। ਹੁਣ ਸਰਪੰਚ ਹੈਗਾ, ਉਹ ਚਲੇ ਗਏ।
ਇਹ ਤਾਂ ਗਿਰੋਹ ਪੂਰਾ ਚੱਲੀ ਜਾਂਦਾ ਸੀਗਾ ਪੁਲਿਸ।
ਨਹੀਂ ਜੀ, ਅਸੀਂ ਇਸੇ ਕੰਮ ਮੈਂ ਕਹਿੰਦਾ ਜਦੋਂ ਮਰਜ਼ੀ ਸਾਡਾ ਕੋਈ ਕਿਤੋਂ ਵਾਈਫਾਈ ਕਰਾ ਲਓ ਵੀ ਕੋਈ ਇਹੋ ਜਿਹਾ ਗਲਤ ਕੰਮ ਵਿੱਚ ਕਦੀ ਵੀ ਗਏ ਕੋਈ ਕੁਛ ਨਹੀਂ, ਕਦੀ ਨਾ ਇਹੋ ਜਿਹੇ ਗਏ ਨਹੀਂ ਧੰਦੇ ਨੂੰ ਜੀ ਅਸੀਂ।
ਪਹਿਲਾਂ ਕਿੰਨੇ ਮਾਮਲੇ ਆ ਤੁਹਾਡੇ ਤੇ? ਹਾਂ, ਕੀ ਕੰਮ ਕੀ ਕਰਦੇ ਹੋ?
ਹਾਂਜੀ। ਮੈਂ ਡਰਾਈਵਰੀ ਕਰਦਾ, ਸਰਪੰਚ ਕੋਲ ਹੀ ਲੱਗਿਆ ਸੀ।
ਘਬਾਏ?
ਹਾਂਜੀ, ਉਹ ਆਇਆ ਸੀ ਕੱਲ, ਉਹ ਤਾਂ ਹੁਣ ਰਾਤ ਚਲਾ ਗਿਆ ਜੀ।
ਹਾਂ
ਉਹਨੂੰ ਤਾਂ ਭੇਜਤਾ ਸੀ, ਹੁਣ ਸਾਡੇ ਤੇ ਨਜਾਇਜ਼ ਪਰਚਾ ਹੁਣ ਪੈ ਗਿਆ ਜੀ।
ਹਾਂ।
ਹਾਂਜੀ। ਨਾ ਜੀ, ਅਸੀਂ ਇਹ ਜਿਹੇ ਗਲਤ ਕੰਮ ਕਦੀ ਕੀਤਾ ਨਾ ਕਰਨਾ ਜੀ। ਕਿੱਥੋਂ ਮਰਜ਼ੀ ਜੀ ਪੁੱਛਿਆ ਜਾਵੇ ਸਾਡੇ ਬਾਰੇ।
ਪੈਸੇ ਜਿਹੜੇ ਤੁਹਾਡੇ ਕੋਲ ਮਿਲੇ ਉਹ ਕਾਹਦੇ ਸੀ?
ਹਾਂਜੀ।
ਪੈਸੇ ਜਿਹੜੇ ਬਰਾਮਦ ਹੋਏ ਉਹ ਕਾਹਦੇ ਸੀ?
ਮੇਰੇ ਕੋਲ ਤਾਂ ਮਿਲਿਆ ਨਹੀਂ। ਹੁਣ ਇੱਥੇ ਜਦੋਂ ਗੱਡੀ 'ਚ ਰੱਖੇ ਕਿ ਕਿੰਨਾ ਰੱਖੇ ਨੇ, ਉਹਨਾਂ ਰੱਖੇ ਨੇ ਕਿ ਕਿੰਨਾ, ਮੈਨੂੰ ਪਤਾ ਨਹੀਂ ਇਸ ਗੱਲ ਦਾ ਜੀ।
ਹਾਂ,
ਮੇਰੀ ਗੱਡੀ ਦੇ ਵਿੱਚ ਆ ਮੇਰੀ ਫੋਟੋ ਵੀ ਕਰਾਈ ਨੇ।
ਤੁਹਾਡੇ ਕੀ ਸਬੰਧ ਇਹਨਾਂ ਨਾਲ?
ਕਿਹਨਾਂ ਨੇ?
ਆਹ ਜਿਹੜਾ ਪੂਰਾ ਗਿਰੋਹ ਖੜਾ ਹੈ।
ਇਹ ਇਹਨਾਂ ਦਾ ਆਹ ਤਾਂ ਮੇਰੇ ਘਰ ਦੇ ਨੇ, ਇਹ ਇੱਧਰੋਂ ਮਰਗ ਤੋਂ ਆਏ ਦਰੋਗੇ ਤੋਂ, ਇਹ ਨਾਲ ਨਜਾਇਜ਼ ਇੱਥੇ ਇਹ ਵੀ ਫਸ ਗਏ ਜੀ।
ਹਾਂ ਹਾਂ ਹਾਂ
ਚਲੋ ਮੈਂ ਤਾਂ ਘਰੋਂ ਆਇਆ ਸੀ ਸਰਪੰਚ ਦੇ ਨਾਲ ਜੀ, ਤੇ ਉਹਨਾਂ ਨਾਲ ਉਹਨਾਂ ਜਿਹੜੀ ਆ ਗੁੱਡੀਆ ਖੜੀ ਇਹਦੇ ਨਾਲ ਆ ਪ- ਮੇਰੇ ਭੈਣ ਭਰਾ ਵਾਲਾ ਰਿਸ਼ਤਾ, ਮੇਰੇ ਦੋ ਭਰਾ ਉੱਥੇ ਸਿੱਧੂਆ ਬੇਟ ਵਿਆਹੇ ਨੇ, ਇਸ ਕਰਕੇ ਇਹ ਧਰਮ ਦੀ ਭੈਣ ਬਣੀ ਜਾਂਦੀ ਮੰਮੀ।
ਹਾਂ ਹਾਂ ਹਾਂ।
ਹਾਂਜੀ।
ਆਓ ਕੁਛ ਹੋਰਾਂ ਨਾਲ ਗੱਲਬਾਤ ਕਰਾਂਗੇ।
ਤਾਂ ਬਿਲਕੁਲ ਇਹ ਪੂਰਾ ਗਿਰੋਹ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਹਾਂਜੀ, ਕੀ
ਕੀ ਨਾਮ ਤੁਹਾਡਾ ਜੀ?
ਹਾਂਜੀ ਸਰ, ਛਿੰਦਾ ਬਾਈ ਮੇਰਾ ਨਾਮ ਸਰ ਜੀ।
ਕੀ ਮਸਲਾ ਹੋਇਆ? ਕੀ ਮਸਲਾ ਹੋਇਆ? ਪੁਲਿਸ ਨੇ ਕਿਉਂ ਕਾਬੂ ਕੀਤਾ ਤੁਹਾਨੂੰ?
ਹਾਂਜੀ ਸਰ, ਪੁਲਿਸ ਨੇ ਨਹੀਂ ਸਰ, ਪਹਿਲਾਂ ਤਾਂ ਮੇਰੇ ਘਰੇ ਦੋਨੇ ਪਾਰਟੀਆਂ, ਇਹ ਕੁ- ਜਿਹੜੀ ਇਹ ਪਾਰਟੀ ਪਹਿਲਾਂ ਮੇਰੇ ਘਰੇ ਆਈ ਸੀ, ਇਹ ਕੁੜੀ ਵਾਲੇ ਇਹ ਕਹਿੰਦੇ ਸਾਡੇ ਨਾਲ ਇਸ ਤਰ੍ਹਾਂ ਵਾਕਾ ਹੋ ਗਿਆ ਹੈ ਤੇ ਸਾਡਾ ਤੁਸੀਂ ਰਾਜੀਨਾਮਾ ਤੁਹਾਡਾ ਸਰਪੰਚ ਮੰਨ ਸਕਦਾ ਕੋਈ ਗੱਲ?
ਹਾਂ। ਹੂੰ
ਤੇ ਅਸੀਂ ਅਗਰ ਠੀਕ ਹੈ, ਅਸੀਂ ਸਰਪੰਚ ਨੂੰ ਬੁਲਾ ਲੈਂਦੇ ਹਾਂ।
ਨਹੀਂ, ਵਾਕਾ ਹੋਇਆ ਤੇ ਪੁਲਿਸ ਕੋਲੇ ਕਿਉਂ ਨਹੀਂ ਗਿਆ, ਤੁਹਾਡੇ ਕੋਲੇ ਕਿਉਂ ਆਏ?
ਹਾਂਜੀ ਸਰ, ਇਹ ਤਾਂ ਇਹਨਾਂ ਨੇ ਕੰਪਲੇਂਟ ਉਧਰ ਪਾਈ ਨੇ ਦੂਜੇ ਮੱਖੂ ਵਾਲੇ, ਇਹਨਾਂ ਦਾ ਹੋਇਆ ਮੈਡੀਕਲ, ਕੁੜੀ ਦਾ ਕੁੜੀ ਦਾ ਮੈਡੀਕਲ ਕੀਤਾ ਗਿਆ ਫਾਜ਼ਿਲਕਾ ਵਿੱਚ, ਕੋਈ ਆਸ਼ਾ ਵਰਕ ਹੈਗੀ ਹੈ, ਉਹਨੇ ਕਿਤੇ ਕਰਵਾਇਆ, ਸਾਨੂੰ ਨਹੀਂ ਪਤਾ। ਇਹ ਮੇਰੇ ਘਰੇ ਆਣ ਕੇ ਰਾਤ ਰਹੇ ਨੇ, ਮੈਂ ਇਹਨਾਂ ਨੂੰ ਰਾਤ ਸੇਵਾ ਪਾਣੀ ਵੀ ਇਹਨਾਂ ਦੀ ਕੀਤੀ ਵਧੀਆ।
ਹੂੰ
ਇਹਨਾਂ ਨੇ ਫਿਰ ਮੈਨੂੰ ਕਿਹਾ ਵੀ ਸਾਡਾ ਰਾਜੀਨਾਮਾ ਕਰਵਾ ਦਿਓ। ਅਸੀਂ ਹੀਰੇ ਵਾਲੇ ਦਾ ਸਰਪੰਚ ਹੈਗਾ ਗੁਰਦੀਪ ਸਿੰਘ, ਉਹਨੂੰ ਅਸੀਂ ਬੁਲਾਇਆ ਸਰ, ਅਸੀਂ ਆਖਿਆ ਜੀ ਤੁਸੀਂ ਆ ਜਾਓ, ਰਾਜੀਨਾਮਾ ਇਹਨਾਂ ਦਾ ਕਰਾ ਦੀ, ਆਪਣਾ ਪੁੱਤਰ ਮੇਲਾ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਇਹ ਮਖੂ ਹੋਇਆ ਜੋ ਕੁਝ ਹੋਇਆ, ਤੇ ਫਿਰ ਮੈਡੀਕਲ ਫ੍ਰੀ ਇੱਥੇ ਇੱਥੇ ਫਾਜ਼ਿਲਕਾ ਕਿਉਂ ਕਰਾਇਆ ਮੈਡੀਕਲ?
ਹਾਂਜੀ, ਇਹ ਸਰ ਇਹਨਾਂ ਇਹਨਾਂ ਨੂੰ ਪਤਾ ਸਰ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਸਾਡੇ ਘਰੇ ਰਾਤ ਰਹੇ ਨੇ, ਅਸੀਂ ਇਹਨਾਂ ਦੀ ਮਦਦ ਕੀਤੀ ਹੈ ਜ਼ਰੂਰ, ਰਾਜੀਨਾਮਾ ਦੋਨੇ ਜੀ।
ਕਿੰਨੇ ਪੈਸੇ ਮਿਲਣੇ ਸੀ ਤੁਹਾਨੂੰ?
ਨਹੀਂ ਸਰ, ਮੇਰੀ ਕੋਈ ਪੈਸੇ ਨਾਲ ਸਾਡੀ ਨਹੀਂ ਗੱਲ ਹੋਈ, ਜਮਾਂ ਮੇਰਾ ਫੋਨ ਵੇਖ ਲਓ, ਕੋਈ ਮੈਂ ਉਸ ਪਾਰਟੀ ਨਾਲ ਮੈਂ ਘਰ ਗੱਲ ਵੀ ਨਹੀਂ ਕਿਸੇ ਨਾਲ।
ਨਹੀਂ ਨਹੀਂ, ਰਾਜੀਨਾਮਾ ਕਰਾਏ ਤੇ ਕਿੰਨੇ ਮਿਲਣੇ ਸੀ?
ਸਰ ਪਤਾ ਹੀ ਨਹੀਂ ਆਪਾਂ ਨੂੰ ਤਾਂ ਕੋਈ ਗੱਲ, ਇਹਨਾਂ ਦੀ ਗੱਲ ਹੋਈ ਹੈ, ਉਹ ਕੁੜੀ ਦੀ ਮੈਨੂੰ ਨਹੀਂ ਪਤਾ ਕਿਵੇਂ ਹੋਈ ਹੈ ਕਿਵੇਂ ਨਹੀਂ ਹੋਈ, ਸਾਨੂੰ ਨਹੀਂ ਪਤਾ। ਸਾਨੂੰ ਤਾਂ ਰਾਜੀਨਾਮੇ 'ਚ ਬੁਲਾਇਆ ਨਹੀਂ, ਅਸੀਂ ਰਾਜੀਨਾਮੇ 'ਚ ਆਏ ਤੇ ਮੈਂ ਮਰਗ ਤੇ ਗਈ ਹੋਈ ਸੀ।
ਹਾਂਜੀ, ਕੀ ਹੋਇਆ ਸੀਗਾ?
ਮੈਂ ਤਾਂ
ਕੀ ਹੋਇਆ ਸੀਗਾ?
ਹਾਂਜੀ, ਉਹ ਮੁੰ- ਉਹ ਮੁੰਡੇ ਨਾਲ ਮੇਰੀ ਫਰੈਂਡਸ਼ਿਪ ਸੀ, ਉਹਨੇ ਮੈਨੂੰ ਬੁਲਾ ਕੇ ਮੇਰੇ ਨਾਲ ਬਲਾਤਕਾਰ ਕੀਤਾ ਵਾ।
ਮੈਂ ਤਾਂ ਬੇਕਸੂਰ ਬਿਲਕੁਲ।
ਅੱਛਾ,
ਹਾਂਜੀ, ਤੇ ਉੱਥੇ ਜਦੋਂ ਏਦਾਂ ਅਸੀਂ ਮਿਲੇ ਸੀ, ਉਦੋਂ ਮੁੰਡੇ ਆ ਗਏ ਸੀ, ਮੈਨੂੰ ਲੱਗਿਆ ਇਹਨਾਂ ਨੇ ਬੁਲਾਇਆ ਤੇ ਉਹਨਾਂ ਨੇ ਸਾਡੀ ਵੀਡੀਓ ਬਣਾਈ ਆ, ਉਹਦੀ ਵੀ ਬਣਾ ਲਈ ਤੇ ਮੁੰਡਿਆਂ ਨੇ ਜਿਹੜੇ ਉੱਥੋਂ ਦੇ ਸੀਗੇ, ਪੱਚੀ ਤੀਹ ਮੁੰਡੇ ਸੀਗੇ ਉੱਥੇ, ਉਹਨਾਂ ਕੋਲ ਮਤਲਬ ਪਿਸਟਲ ਵੀ ਹੋਣਗੇ ਸ਼ਾਇਦ, ਤੇ ਉਹਨਾਂ ਨੇ ਬੁਲਾਇਆ ਸਾਨੂੰ।
ਕਿੰਨਾ ਨੇ? ਹਾਂ,
ਤੇ ਫਿਰ ਮੈਂ ਉੱਥੋਂ ਨਿਕਲੀ ਤੇ ਉੱਥੋਂ ਮੈਂ ਆਪਣੀ ਭਾਬੀ ਨੂੰ ਇਹਨੂੰ ਮੈਂ ਬੁਲਾਇਆ ਤੇ ਉੱਥੋਂ ਅਸੀਂ ਭੱਜੀਆਂ। ਉੱਥੋਂ ਫਿਰ ਅਸੀਂ ਉੱਥੇ ਫਾਜ਼ਿਲਕਾ ਆਸ਼ਾ ਵਰਕਾ ਉੱਥੇ ਜਾ ਕੇ ਅਸੀਂ ਮੁੰਡੇ ਪਿੱਛੇ ਲੱਗ ਗਏ ਸੀ ਸਾਡੇ। ਅਸੀਂ ਉੱਥੋਂ ਫਿਰ ਉੱਧਰ ਫਾਜ਼ਿਲਕਾ ਹਸਪੀਟਲ ਗਏ, ਉੱਥੋਂ ਮੈਡੀਕਲ ਕਰਾਇਆ।
ਨਹੀਂ, ਇਹ ਜਿਹੜੇ ਪੈਸੇ ਬਰਾਮਦ ਹੋਏ ਆ, ਚੈੱਕ ਜਿਹੜੇ ਆ, ਕੀ ਨਾਂ ਕੀ ਤੁਹਾਡਾ?
ਜੋਧਮਪੁਰ।
ਹਾਂ, ਤੁਹਾਡੇ ਨਾਂ ਤੇ ਦੋ ਚੈੱਕ ਮਿਲੇ ਆ ਪੰਜ ਲੱਖ ਤੇ ਦਸ ਲੱਖ ਦਾ, ਇਹ ਕੀ ਹੈ?
ਨਹੀਂ ਸਰ, ਮੇਰੇ ਨਾਲ ਕੋਈ ਇਹੋ ਜਿਹੀ ਪੈਸੇ ਵਾਲੀ ਗੱਲ ਨਹੀਂ ਹੋਈ ਹੈਗੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਿੱਧਵਾਂ ਬੇਟ।
ਤੇ ਇੱਥੇ ਤੁਸੀਂ ਮੈਡੀਕਲ ਕਿਉਂ ਕਰਾ ਰਹੇ ਹੋ?
ਸਰ, ਪਿੱਛੇ ਉਹ ਲੱਗ ਗਏ ਸੀ ਅਹ ਬੰਦੇ ਜਿਹੜੇ ਉੱਥੇ ਹੈਗੇ ਸੀ ਇੰਨੇ ਸਾਰੇ, ਤੇ ਉਹ ਸਾਡੇ ਪਿੱਛੇ ਲੱਗ ਗਏ।
ਹਾਂ, ਕਚਹਿਰੀ 'ਚ ਕਾਹਦਾ ਰਾਜੀਨਾਮਾ ਲਿਖਿਆ ਜਾ ਰਿਹਾ ਸੀ? ਪੁਲਿਸ ਕਹਿੰਦੀ ਹੈ ਕਚਹਿਰੀ 'ਚ ਲਿਖ ਪੜ੍ਹ ਹੋ ਰਹੀ ਸੀ।
ਹਾਂਜੀ, ਇਹਨਾਂ ਨੇ ਕਿਹਾ ਸੀ, ਕਹਿੰਦੇ ਸਾਡੇ ਨਾਲ ਰਾਜੀਨਾਮਾ ਕ- ਕਰ ਲਓ ਤੇ ਪਰਚਾ ਨਾ ਕਰਾਇਓ।
ਕਿੰਨੇ ਪੈਸਿਆਂ 'ਚ ਰਾਜੀਨਾਮਾ ਹੋਇਆ ਸੀ?
ਪਤਾ ਨਹੀਂ ਸਰ, ਹਾਲੇ ਏਦਾਂ ਦੀ ਗੱਲ ਨਹੀਂ ਹੋਈ ਸੀ ਤੇ ਉਹ ਅਸੀਂ ਲਿਖਵਾਉਂਦੇ ਪਏ ਸੀ, ਸ਼ਾਇਦ ਵਕੀਲ ਵੀ ਨਾਲ ਰਲ ਗਿਆ ਵਾ, ਤੇ ਉਹਨਾਂ ਨੇ ਸਾਡੇ ਬਿਆਨ ਵੀ ਸਹੀ ਨਹੀਂ ਲਿਖੇ ਹੈਗੇ ਤੇ ਉਹਨਾਂ ਨੇ ਏਦਾਂ ਸਾਡੇ ਤੇ ਉਲਟ ਪਰਚਾ ਕਰਾ ਦਿੱਤਾ।
ਮਤਲਬ ਕਿ ਤੁਸੀਂ ਰਾਜੀਨਾਮਾ ਕਰ ਰਹੇ ਸੀ ਪਰ ਪੈਸੇ ਨਹੀਂ ਲੈ ਰਹੇ ਸੀ, ਫ੍ਰੀ 'ਚ ਕਰ ਰਹੇ
ਹਾਂਜੀ, ਨਹੀਂ। ਹਾਂਜੀ, ਏਦਾਂ ਹੀ ਇੱਕ ਵਾਰ ਗੱਲ ਮਤਲਬ ਉਹਨਾਂ ਰਾਜੀਨਾਮਾ ਲਿਖਵਾਉਣ ਦੀ।
ਪਰ ਤੁਸੀਂ ਬੇਕਸੂਰ ਹੋ, ਤੁਹਾਡਾ ਕੋਈ ਵੀ ਕਸੂਰ ਨਹੀਂ।
ਹਾਂਜੀ, ਕੋਈ ਕਸੂਰ ਨਹੀਂ ਹੈਗਾ, ਧੱਕਾ ਹੋਇਆ ਜੀ ਸਾਡੇ ਨਾਲ।
ਤਾਂ ਇਹ ਹਾਂ, ਤਾਂ ਬਿਲਕੁਲ ਇਹ ਗਿਰੋਹ ਹੈਗਾ। ਅਕਸਰ ਹੀ ਜਦੋਂ ਇਹੋ ਜਿਹਾ ਗਿਰੋਹ ਕਾਬੂ ਆਉਂਦਾ ਤਾਂ ਫਿਰ ਆਪਣੇ ਆਪ ਨੂੰ ਬੇਗੁਨਾਹ ਦੱਸਿਆ ਜਾਂਦਾ, ਸਫਾਈਆਂ ਦਿੱਤੀਆਂ ਜਾਂਦੀਆਂ। ਤਾਂ ਉਹੀ ਸੇਮ ਕਹਾਣੀ ਹੈ। ਪੰਜ ਲੱਖ ਰੁਪਈਆ ਨਗਦ ਜਿਹੜਾ ਹੈਗਾ ਇਹਨਾਂ ਤੋਂ ਪੁਲਿਸ ਨੇ ਬਰਾਮਦ ਕੀਤਾ। ਇਸ ਤੋਂ ਇਲਾਵਾ ਦੋ ਚੈੱਕ ਬਰਾਮਦ ਕੀਤੇ ਨੇ, ਇੱਕ ਪੰਜ ਲੱਖ ਦਾ, ਇੱਕ ਦਸ ਲੱਖ ਰੁਪਏ ਦਾ। ਤਾਂ ਇਹ ਵੀ ਪੁਲਿਸ ਨੇ ਦੱਸਿਆ ਕਿ ਇਹਨਾਂ ਦੇ ਵੱਲੋਂ ਰਾਜੀਨਾਮਾ ਜਿਹੜਾ ਹੈਗਾ ਕਚਹਿਰੀ ਦੇ ਵਿੱਚ ਉਹ ਲਿਖਿਆ ਜਾ ਰਿਹਾ ਸੀ, ਰਾਜੀਨਾਮਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਉਸ ਦੇ ਐਵਜ਼ ਦੇ ਵਿੱਚ ਇਹ ਕਹਿੰਦੇ ਨੇ ਕਿ ਇਹਨਾਂ ਵੱਲੋਂ ਕੋਈ ਪੈਸਾ ਨਹੀਂ ਲਿਆ ਜਾ ਰਿਹਾ ਸੀ। ਤਾਂ ਹਰੇਕ ਗੱਲ ਤੇ ਜਿਹੜਾ ਹੈਗਾ ਆਪਣੇ ਆਪ ਨੂੰ ਬੇਕਸੂਰ ਦੱਸਦੇ ਨੇ ਔਰ ਜੋ ਬਲੈਕਮੇਲਿੰਗ ਕੀਤੀ ਗਈ ਹੈ, ਪੁਲਿਸ ਨੇ ਜੋ ਦਾਅਵਾ ਕੀਤਾ ਕਿ ਫੋਟੋਆਂ ਵੀਡੀਓ ਬਣਾ ਕੇ ਜਿਹੜਾ ਬਲੈਕਮੇਲ ਕੀਤਾ ਜਾ ਰਿਹਾ ਸੀ ਬੱਗੇ ਕੇ ਮੋੜ ਦੇ ਇੱਕ ਸ਼ਖਸ ਨੂੰ, ਉਹਦੇ ਵਿੱਚ ਵੀ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਨੇ ਉਹ ਕੁਝ ਵੀ ਨਹੀਂ ਕੀਤਾ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਅੱਠ ਲੋਕਾਂ ਨੂੰ ਕਾਬੂ ਕੀਤਾ ਗਿਆ। ਇਸ ਦੇ ਵਿੱਚ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਹੈਗਾ ਸ਼ਾਮਲ ਹੈ ਔਰ ਉਸ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ ਉਹ ਵੀ ਦੇਖਣਾ ਹੋਏਗਾ। ਔਰ ਪੁਲਿਸ ਨੇ ਦੱਸਿਆ ਕਿ ਉਹ ਇਹਨਾਂ ਦਾ ਸਾਥੀ ਸੀ, ਉਸ ਦੇ ਵੱਲੋਂ ਜਿਹੜਾ ਇਹਨਾਂ ਦੇ ਸਾਥ ਦਿੱਤਾ ਜਾ ਰਿਹਾ ਸੀ ਔਰ ਜੋ ਬਲੈਕਮੇਲਿੰਗ ਦਾ ਅ, ਪੂਰਾ ਇਹ ਇਹਨਾਂ ਦੇ ਵੱਲੋਂ ਸਿਸਟਮ ਚਲਾਇਆ ਗਿਆ ਸੀ, ਉਸ ਦੇ ਵਿੱਚ ਉਹ ਭਾਈਵਾਲ ਸੀ। ਤਾਂ ਇਹ ਤਸਵੀਰਾਂ ਜਲਾਲਾਬਾਦ ਥਾਣਾ ਸਿਟੀ ਤੋਂ ਤੁਹਾਨੂੰ ਦਿਖਾਈਆਂ, ਜਿੱਥੇ ਇੱਕ ਗਿਰੋਹ ਜਿਹੜਾ ਹੈਗਾ ਉਹ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਬਲੈਕਮੇਲਿੰਗ ਕੀਤੀ ਜਾ ਰਹੀ ਸੀ ਔਰ ਬਲੈਕਮੇਲ ਕਰਕੇ ਪੈਸੇ ਇੱਥੇ ਜਾ ਰਹੇ ਸਨ। ਪੰਜ ਲੱਖ ਰੁਪਈਆ ਨਗਦ, ਇੱਕ ਕਾਰ ਟੋਇਟਾ ਕਰੋਲਾ ਅਤੇ ਦੋ ਚੈੱਕ, ਇੱਕ ਪੰਜ ਲੱਖ ਦਾ, ਇੱਕ ਦਸ ਲੱਖ ਦਾ ਜਿਹੜਾ ਹੈਗਾ ਪੁਲਿਸ ਨੇ ਬਰਾਮਦ ਕੀਤਾ।